ਰਿਕਾਰਡ ਦੇਣਾ
ਪੈਂਤੀ ਹਜ਼ਾਰ ਚੱਲੀ ਕਾਰ ਔਰ ਪੈਂਤੀ ਹਜ਼ਾਰ ਡਾਊਨ ਪੇਮੈਂਟ ਦੇ ਕੇ ਦੇ ਦਾਂਗੇ ਬਈ ਹਨਾ। ਉੱਨੀ ਮਾਡਲ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਸਨਰੂਫ ਵਾਲੀ ਆਟੋਮੈਟਿਕ ਗੱਡੀ ਬਈ ਹਨਾ।
ਔਰ ਸਰ।
ਆਈ ਟਵੰਟੀ ਦੀ ਗੱਲ ਕਰਾਂ, ਆਪਣੇ ਲਈ ਪੰਜ ਛੇ ਆਈ ਟਵੰਟੀ ਖੜੀਆਂ ਨੇ, ਅਲਟੋਆਂ ਖੜੀਆਂ ਨੇ ਆਪਣੇ ਲਈ ਵਧੀਆ। ਆਈ ਟੈਨ ਦੀ ਗੱਲ ਕਰਾਂ, ਸੱਤ ਅੱਠ ਆਈ ਟੈਨ ਖੜੀਆਂ ਨੇ ਬਾਈ। ਦੂਸਰੇ ਪਾਰਟ ਦੇ ਵਿੱਚ ਗੱਲ ਕਰਾਂ ਵੀ ਅੱਜ ਆਪਣੇ ਲਵੇ ਲਗਭਗ ਇੱਕ ਲੱਖ ਤੀਹ ਪੈਂਤੀ ਹਜ਼ਾਰ ਤੋਂ ਕਾਰਾਂ ਸਟਾਰਟ ਨੇ ਔਰ ਦਸ ਪੰਦਰਾਂ ਕਾਰਾਂ ਮਿਲਣਗੀਆਂ ਜਿਹੜੀਆਂ ਲੱਖ, ਸਵਾ ਲੱਖ, ਡੇਢ ਲੱਖ, ਦੋ ਲੱਖ ਵਾਲੀਆਂ ਨੇ ਹਨਾ ਵੀਰੇ।
ਹਾਂਜੀ ਵੀਰ, ਹਾਂਜੀ ਹਾਂਜੀ
ਤੇ ਬਾਈ ਦੂਸਰਾ ਪਾਰਟ ਹੈ ਤੇ ਹੁਣ ਤੁਹਾਨੂੰ ਮੈਂ ਕਾਰਾਂ ਦਿਖਾਊਂਗਾ ਤੇ ਉਸ ਤੋਂ ਪਹਿਲੀ ਕਾਰ ਆਪਣੇ ਲਵੇ ਬਾਈ ਹਨਾ ਆ ਆ ਗਈ ਅਲਟੋ।
ਅਲਟੋ ਜੀ।
ਤੇ ਅੱਜ ਆਪਾਂ ਖੜਾ ਸਟੀਲ ਡੀਲ ਮੋਹਾਲੀ ਸੈਕਟਰ ਅਠੱਤਰ ਤੇ। ਪਹਿਲੀ ਕਾਰ ਵੀਰੇ ਕਿਹੜਾ ਮਾਡਲ ਹੈ?
ਹਾਂਜੀ ਭਾਜੀ, ਕਾਰ ਦੋ ਹਜ਼ਾਰ ਦਸ ਮਾਡਲ ਹੈ, ਤੀਹ ਤੱਕ ਪਾਸ ਹੈ ਭਾਜੀ।
ਹਾਂਜੀ ਹਾਂਜੀ
ਕਾਰ ਦੇ ਵਿੱਚ centre locking, arm rest, leather seat cover, ਅੰਦਰੋਂ ਇੰਟੀਰੀਅਰ ਦੇਖੋ ਤੁਸੀਂ, ਬਹੁਤ ਸੋਹਣੀ ਕਾਰ ਹੈ।
ਹਾਂਜੀ, ਠੀਕ ਹੈ ਜੀ।
ਕਾਰ ਦੇ ਦਾਂਗੇ ਮਾਤਰ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ।
ਇੱਕ ਲੱਖ ਤੀਹ ਹਜ਼ਾਰ ਰੁਪਈਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਲੈ ਜੀ, ਇੱਕ ਲੱਖ ਤੀਹ ਹਜ਼ਾਰ ਰੁਪਈਆਂ ਦੇ ਵਿੱਚ ਅਲਟੋ ਹੈਗੀ ਤੇ ਇਹ ਕਾਰ ਤੁਸੀਂ ਲੈ ਜਾ।
ਹਾਂਜੀ ਹਾਂ,
ਬਾਕੀ ਬਾਈ ਸਰਦੀਆਂ ਨੇ ਬਾਈ ਹਨਾ, ਕੋਈ ਮਾੜੀ ਨਹੀਂ ਕਾਰ, ਟਾਇਰ ਟੂਰ ਠੀਕ ਪਏ ਨੇ।
ਸਾਰਾ ਕੁਝ ਵਧੀਆ ਕਾਰ ਦਾ ਵੀਰੇ, ਇੰਜਨ, ਗੇਅਰ, ਸਸਪੈਂਸ਼ਨ ਸਾਰਾ ਕੁਝ ਵਧੀਆ ਵਧੀਆ, seat cover, arm rest, dual tone system, centre ਹੋ ਗਏ, ਸਾਰਾ ਕੁਝ ਕਾਰ ਦੇ ਵਿੱਚ ਲੱਗਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਅਗਲੀ ਆ ਗਈ ਆਈ ਟੈਨ। ਆਈ ਟੈਨ ਆਪਣੇ ਲਵੇ ਛੇ ਸੱਤ ਖੜੀਆਂ ਨੇ, ਗਿਣੀ ਜਾਇਓ ਬਾਈ ਹਨਾ ਇਹ।
ਹਾਂਜੀ ਹਾਂ, ਇਹ ਆ ਗਈ ਭਾਜੀ ਦੋ ਹਜ਼ਾਰ ਦਸ ਮਾਡਲ ਹੈ, ਤੀਹ ਤੱਕ ਪਾਸ ਹੈ।
ਹਾਂਜੀ ਬਾਈ, ਓਕੇ,
ਕਾਰ ਦੇ ਦਾਂਗੇ ਮਾਤਰ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਇੱਕ ਪੰਤਾਲੀ ਦੇ ਵਿੱਚ ਜੀ।
ਇੱਕ ਪੰਤਾਲੀ ਦੇ ਵਿੱਚ। ਠੀਕ ਹੈ ਜੀ ਬਾਈ, ਲਓ ਜੀ ਇੱਕ ਲੱਖ ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਅਗਲੀ ਆ ਗਈ ਆਪਣੇ ਲਵੇ ਸੇਮ ਆਈ ਟੈਨ।
ਅੱਗੇ ਆ ਗਈ ਭਾਜੀ ਦੋ ਹਜ਼ਾਰ ਨੌ ਮਾਡਲ ਹੈ, ਉਨੱਤੀ ਤੱਕ ਪਾਸ ਹੈ।
ਹਾਂਜੀ, ਓਕੇ ਜੀ ਬਾਈ,
ਕਾਰ ਦੇ ਦਾਂਗੇ ਮਾਤਰ ਭਾਜੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ, ਇੱਕ ਚਾਲੀ ਦੇ ਵਿੱਚ ਭਾਜੀ।
ਇੱਕ ਚਾਲੀ ਦੇ ਵਿੱਚ ਬਾਈ। ਠੀਕ ਹੈ ਜੀ ਬਾਈ।
ਹਾਂਜੀ ਹਾਂ
ਅੱਛਾ, ਆਪਣੇ ਲੋਨ ਤੇਰਾਂ ਮਾਡਲ ਤੋਂ ਸਟਾਰਟ ਨਾ।
ਹਾਂਜੀ ਹਾਂ, ਇਹ ਸਾਰੀਆਂ ਕਾਰਾਂ ਭਾਜੀ ਕੈਸ਼ ਵਾਲੀ।
ਠੀਕ ਹੈ ਜੀ, ਠੀਕ ਹੈ,
ਤੇ ਅੱਗੇ ਆ ਗਈ ਭਾਜੀ ਦੋ ਹਜ਼ਾਰ ਦਸ ਮਾਡਲ, ਤੀਹ ਤੱਕ ਪਾਸ, ਕਾਰ ਦੇ ਦਾਂਗੇ ਮਾਤਰ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਠੀਕ ਹੈ। ਹੂੰ ਹੂੰ ਲਓ ਜੀ, ਇੱਕ ਲੱਖ ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂ
ਠੀਕ ਹੈ। ਕਲ ਰੰਗ ਸਾਰੇ ਨੇ ਆਪਣੇ ਲਵੇ ਨਾ।
ਹਾਂਜੀ ਹਾਂ। ਅੱਗੇ ਆ ਗਈ ਭਾਜੀ ਦੋ ਹਜ਼ਾਰ ਦਸ ਮਾਡਲ, ਸੱਠ ਹਜ਼ਾਰ ਚੱਲੀ ਹੈ, ਜੈਨੂਨ ਕਾਰ ਵੀਰ।
ਹਾਂ ਹਾਂ ਹਾਂ, ਠੀਕ ਹੈ ਜੀ,
ਕਾਰ ਪੀਬੀ ਨੰਬਰ ਹੈ ਕਾਰ ਦਾ। ਕਾਰ ਦੇ ਦਾਂਗੇ ਮਾਤਰ ਡੇਢ ਲੱਖ ਰੁਪਏ ਦੀ, ਇੱਕ ਪੰਜਾਹ ਦੇ ਵਿੱਚ, ਦਸ ਮਾਡਲ, ਤੀਹ ਤੱਕ ਪਾਸ, ਪੀਬੀ ਨੰਬਰ।
ਇੱਕ ਪੰਜਾਹ ਚ। ਠੀਕ ਹੈ ਜੀ ਬਾਈ, ਲਓ ਜੀ, ਪੰਜਾਬ ਨੰਬਰ ਪੀ ਬੀ ਸੱਤਰ।
ਹਾਂਜੀ, ਇੱਕ ਸੱਠ ਪੈਂਹਠ ਸੱਤਰ ਤੋਂ ਘੱਟ ਕਿਤੇ ਨਹੀਂ ਕਾਰ ਮਿਲਦੀ ਵੀਰ, ਲੋਕਲ ਨੰਬਰ ਕਾਰ ਹੈ, ਮਾਤਰ ਇੱਕ ਲੱਖ ਡੇਢ ਲੱਖ ਦੀ।
ਹੂੰ ਹੂੰ ਇੱਕ ਗੱਲ ਕਰਾਂ ਵੀ ਸਟੀਲ ਡੀਲ ਤੋਂ ਅਗਰ ਤੁਸੀਂ ਕੋਈ ਵੀ ਕਾਰ ਲੈਂਦੇ ਹੋ, ਮਾਰਕੀਟ ਤੋਂ ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਤੱਕ ਸਸਤੀ ਕਾਰ ਮਿਲਦੀ ਮਿਲਦੀ ਆ।
ਹਾਂਜੀ,
ਵਾ ਪਿਛਲੀ ਵਾਰ ਜਦੋਂ ਵਰਨਾ ਦਿੱਤੀਆਂ ਸੀ, ਉਹ ਤਾਂ ਲੱਖ ਲੱਖ ਰੁਪਏ ਸਸਤੀ ਦਿੱਤੀ ਹੈਨਾ, ਉਹ ਵਿਕੇ ਸਾਰੀਆਂ।
ਲੱਖ ਲੱਖ। ਹਾਂਜੀ ਹਾਂ ਹਾਂਜੀ ਹਾਂ ਹਾਂਜੀ, ਸਾਰੀਆਂ ਕਾਰਾਂ ਵਿਕ ਗਈਆਂ।
ਠੀਕ ਹੈ ਜੀ।
ਹਾਂਜੀ।
ਆਹ
ਅੱਗੇ ਆ ਗਈ ਭਾਜੀ ਦੋ ਹਜ਼ਾਰ ਦਸ ਮਾਡਲ ਹੈ, ਇਹ ਹੈਗੀ ਹੈ ਮਾਰੂਤੀ ਏ ਸਟਾਰ, ਚਾਰੋਂ ਪਾਵਰ ਵਿੰਡੋ ਵਾਲੀ ਕਾਰ ਹੈ।
ਹਾਂ ਹਾਂਜੀ, ਠੀਕ ਹੈ ਜੀ।
ਕਾਰ ਦੇ ਦਾਂਗੇ ਮਾਤਰ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ, ਦਸ, ਤੀਹ ਤੱਕ ਪਾਸ, ਟੱਚ ਵਾਲਾ ਸਿਸਟਮ ਵਗੈਰਾ, ਇੱਕ ਲੱਖ ਵੀਹ ਹਜ਼ਾਰ ਰੁਪਏ ਦੀ।
ਮਾਡਲ ਦਸ ਮਾਡਲ, ਦਸ ਮਾਡਲ, ਤੀਹ ਤੱਕ ਪਾਸ, ਇੱਕ ਲੱਖ ਇੱਕ ਵੀਹ ਦੇ ਵਿੱਚ ਬਾਈ। ਠੀਕ ਹੈ ਜੀ ਬਾਈ, ਬਹੁਤ ਜਾਇਜ਼ ਰੇਟ ਆ ਬਾਈ ਹਨਾ।
ਹਾਂਜੀ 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 ਹਾਂ, ਬਹੁਤ ਹਾਂਜੀ ਹਾਂ, ਕਿਸੇ ਨੇ ਵੀ ਕਾਰ ਲੈਣੀ ਹੈ ਭਾਜੀ ਲਿਜਾ ਸਕਦੇ ਜੀ।
ਠੀਕ ਹੈ ਜੀ। ਆਹ ਵੀਰੇ
ਅੱਗੇ ਹੈਗੀ ਭਾਜੀ ਦੋ ਹਜ਼ਾਰ ਉੱਨੀ ਮਾਡਲ ਆਈ ਟੈਨ ਨਾ ਸੌਰੀ ਆਲਟੋ ਕੇ ਟੈਨ।
ਉੱਨੀ। ਠੀਕ ਹੈ,
ਤੁਹਾਡੇ ਸਾਹਮਣੇ ਭਾਜੀ ਕਾਰ ਦੇ ਵਿੱਚ ਬਹੁਤ ਅਸੈਸਰੀ ਲੱਗ ਰੱਖੀ ਹੈ, ਕਰੋਮ ਵਗੈਰਾ ਹੋ ਗਈ, ਟਾਇਰ ਲੋਏ ਹੋ ਗਏ, ਟੱਚ ਵਾਲਾ ਸਿਸਟਮ ਹੋ ਗਿਆ, ਸੈਂਟਰ ਲੌਕਿੰਗ ਹੋ ਗਈ, ਸਾਰਾ ਕੁਝ ਕਾਰ ਦੇ ਵਿੱਚ ਲੱਗਿਆ ਹੋਇਆ।
ਹਾਂ ਹਾਂ ਹਾਂ, ਠੀਕ ਹੈ।
ਚੰਡੀਗੜ੍ਹ ਨੰਬਰ ਦੀ ਕਾਰ ਹੈ। ਕਾਰ ਦੇ ਦਾਂਗੇ ਮਾਤਰ ਸਵਾ ਤਿੰਨ ਲੱਖ ਰੁਪਏ ਦੀ।
ਹਾਂਜੀ ਹਾਂਜੀ ਹਾਂਜੀ, ਤਿੰਨ ਪੱਚੀ ਦੇ ਵਿੱਚ ਬਾਈ।
ਹਾਂ, ਦੋ ਸੱਤਰ, ਪਝੱਤਰ, ਅੱਸੀ, ਨੱਬੇ, ਤਿੰਨ ਲੱਖ ਦੇ ਆਸ-ਪਾਸ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ,
ਠੀਕ ਹੈ, ਲਓ ਜੀ ਬਾਈ। ਬਾਈ ਬਹੁਤ ਸੋਹਣੀ ਸਟੈਂਡਿੰਗ ਹੈ ਕਾਰ ਦੀ ਬਾਈ, ਕਾਰ ਵਧੀਆ, ਇਹ ਕਾਰ ਤੁਸੀਂ ਲਿਜਾ ਸਕਦੇ ਹੋ ਬਾਈ ਹਨਾ।
ਹਾਂਜੀ ਲਿਆ ਸਕਦੇ।
ਅਗਲੀ ਆ ਗਈ ਆਪਣੇ ਲਵੇ ਆਈ ਟਵੰਟੀ ਮਾਡਲ।
ਅੱਗੇ ਆ ਗਈ ਭਾਜੀ ਬਾਰਾਂ ਰਜਿਸਟਰਡ ਤੇਰਾਂ ਆਈ ਟਵੰਟੀ।
ਹਾਂਜੀ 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 ਹਾਂਜੀ
ਕਾਰ ਦੇ ਦਾਂਗੇ ਮਾਤਰ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ।
ਦੋ ਚਾਲੀ ਦੇ ਵਿੱਚ ਬਈ, ਠੀਕ ਆ।
ਹਾਂਜੀ, ਤੁਹਾਡੇ ਸਾਹਮਣੇ ਖੜੀ ਹੈ, ਬਹੁਤ ਸੋਹਣੀ ਪੇਂਟ ਦੀ ਕਾਰ ਹੈ, ਆਲਮੋਸਟ ਓਰੀਜਨਲ ਕਾਰ ਹੈ, ਇੰਜਨ ਗੇਅਰ ਦੀ ਓਕੇ ਹੈ ਕਾਰ।
ਹੂੰ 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 ਲਓ ਜੀ ਬਾਈ, ਤੇ ਵਧੀਆ ਕਾਰ।
ਹਾਂ, ਦੋ ਲੱਖ ਚਾਲੀ ਹਜ਼ਾਰ ਰੁਪਏ ਦੀ।
ਅਗਲੀ ਆ ਗਈ ਹੋਂਡਾ ਸਿਟੀ ਆਪਣੇ ਲਵੇ, ਇਹ ਕਿਹੜਾ ਮਾਡਲ ਹੈ ਜੀ?
ਅੱਗੇ ਆ ਗਈ ਭਾਜੀ ਹੋਂਡਾ ਸਿਟੀ ਦੋ ਹਜ਼ਾਰ ਪੰਦਰਾਂ ਮਾਡਲ, ਪੰਦਰਾਂ ਮਾਡਲ ਹੈ, ਚੰਡੀਗੜ੍ਹ ਨੰਬਰ ਦੀ, ਲੋਕਲ ਨੰਬਰ ਦੀ ਕਾਰ ਹੈ।
ਪੰਦਰਾਂ। ਹਾਂਜੀ ਹਾਂਜੀ
ਕਾਰ ਦੇ ਦਾਂਗੇ ਮਾਤਰ ਚਾਰ ਲੱਖ, ਇੱਕੋ ਰੇਟ ਦੀ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ, ਕਿਤੇ ਵੀ ਮਾਰਕੀਟ 'ਚ ਨਹੀਂ ਮਿਲ ਸਕਦੀ।
ਚਾਰ ਪੰਦਰਾਂ ਮਾਡਲ, ਪੰਦਰਾਂ ਪੰਦਰਾਂ ਮਾਡਲ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆਂ ਦੇ ਵਿੱਚ ਬਈ ਹਨਾ।
ਪੰਦਰਾਂ ਜੀ।
ਇਹ ਕਾਰ ਤੁਸੀਂ ਲੈ ਜਾਓ ਬਈ।
ਹਾਂਜੀ ਹਾਂ, ਹਾਂਜੀ।
ਆ ਜਾਓ ਅੱਗੇ, ਹੋਰ ਬਹੁਤ ਕਾਰਾਂ ਖੜੀਆਂ ਆਪਣੇ ਲਵੇ, ਸਾਰੀਆਂ ਕਾਰਾਂ ਦਊਂਗਾ ਤੁਹਾਨੂੰ। ਇਹ ਸਾਰੀਆਂ ਕਾਰਾਂ ਤੁਸੀਂ ਆਪ ਚੈੱਕ ਕਰ ਲਓ ਬਈ ਹਨਾ। ਕੋਈ ਹੈਗੀ ਆ ਸਵਾ ਲੱਖ ਦੀ, ਕੋਈ ਡੇਢ ਲੱਖ ਦੀ, ਪੌਣੇ ਦੋ ਲੱਖ ਰੁਪਈਆਂ ਦੀ, ਕੋਈ ਦੋ ਲੱਖ ਰੁਪਈਆਂ ਦੀ, ਤੇ ਜਾਇਜ਼ ਰੇਟ ਦੀਆਂ ਕਾਰਾਂ ਸਾਰੀਆਂ ਦੀਆਂ ਸਾਰੀਆਂ ਬਈ ਹਨਾ। ਅਗਲੀ ਆ ਗਈ ਆਪਣੇ ਲਵੇ ਆਈ ਟਵੰਟੀ, ਇਹ ਨਵੀਂ ਸ਼ੇਪ ਵਾਲੀ, ਇਹ ਕਿਹੜਾ ਮਾਡਲ ਆ ਗਈ ਵੀਰੇ?
ਆਈ ਟਵੰਟੀ, ਹਾਂਜੀ ਹਾਂ ਭਾਜੀ, ਦੋ ਹਜ਼ਾਰ ਸਤਾਰਾਂ ਮਾਡਲ ਕਾਰ ਹੈ।
ਹਾਂਜੀ ਹਾਂਜੀ
ਕਾਰ ਦੇ ਵਿੱਚ ਟਾਇਰ ਲਵਾਏ ਬਹੁਤ ਸੋਹਣੇ ਲੱਗੇ ਹੋਏ ਆ ਕਾਰ ਦੇ, ਇੰਜਨ ਗੇਅਰ ਦੀ ਕਾਰ ਦੀ ਫੁੱਲ ਗਰੰਟੀ ਹੈ।
ਠੀਕ ਹੈ। ਹਾਂਜੀ ਹਾਂਜੀ
ਕਾਰ ਦੇ ਦਾਂਗੇ ਮਾਤਰ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ ਜੀ।
ਚਾਰ ਪੈਂਹਠ ਦੇ ਵਿੱਚ
ਹਾਂ, ਕਾਰ ਦੇ ਉੱਪਰ ਚਾਰ ਸਵਾ ਚਾਰ ਦਾ ਕਰਾ ਦਾਂਗੇ ਲੋਨ ਜੀ।
ਲੋਨ ਬਈ, ਠੀਕ ਹੈ ਜੀ ਬਾਈ।
ਹਾਂਜੀ।
ਅਗਲੀ ਆ ਗਈ ਆਈ ਟਵੰਟੀ ਆਪਣੇ ਲਵੇ।
ਅੱਗੇ ਪੇਜ ਭਾਜੀ ਸਤਾਰਾਂ ਮਾਡਲ ਹੈ, ਇਹ ਹੈਗੀ ਆ ਪੈਟਰੋਲ ਦੇ ਵਿੱਚ, ਮਾਤਰ ਪੈਂਤੀ ਹਜ਼ਾਰ ਚੱਲੀ ਹੋਈ ਕਾਰ ਹੈ, ਸਰਵਿਸ ਰਿਕਾਰਡ ਦੇ ਨਾਲ ਹੈ, ਆਰਮੀ ਪਰਸਨ ਦੀ ਕਾਰ ਹੈ, ਸਿਰਫ ਪੈਂਤੀ ਹਜ਼ਾਰ, ਆਸਟਾ ਵੇਰੀਐਂਟ ਹੈ ਕਾਰ ਦਾ।
ਹਾਂਜੀ ਹਾਂਜੀ ਠੀਕ ਹੈ ਸਰ, ਪੈਂਤੀ ਹਜ਼ਾਰ। ਹਾਂਜੀ, ਡਾਊਨ ਪੇਮੈਂਟ
ਡਾਊਨ ਪੇਮੈਂਟ ਭਾਜੀ ਉਹੀ ਪੈਂਤੀ ਚਾਲੀ ਚਾਲੀ ਹਜ਼ਾਰ ਦੇ ਆਸ-ਪਾਸ।
ਪੈਂਤੀ ਚਾਲੀ ਹਜ਼ਾਰ ਰੁਪਏ,
ਹਾਂ, ਕਸਟਮ ਆਸਕਿੰਗ ਹੈ ਜੀ ਚਾਰ ਲੱਖ ਪਚਾਨਵੇਂ ਹਜ਼ਾਰ ਦੀ, ਮਾੜਾ ਮੋਟਾ ਮੌਕੇ ਤੇ ਇਸ ਕਾਰ ਦੇ ਉੱਪਰ ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ।
ਪੀਬੀ ਪੈਂਹਠ ਨੰਬਰ ਹੈ, ਪਹਿਲਾ ਓਨਰ ਹੈ, ਪੈਂਤੀ ਚਾਲੀ ਹਜ਼ਾਰ ਚੱਲੀ ਹੋਈ ਸਾਰੀ ਕਾਰ, ਸਰਵਿਸ ਰਿਕਾਰਡ ਦੇ ਨਾਲ।
ਓਕੇ, ਲੈ ਵੀ ਪੈਂਤੀ ਹਜ਼ਾਰ ਚੱਲੀ ਕਾਰ ਔਰ ਪੈਂਤੀ ਹਜ਼ਾਰ ਡਾਊਨ ਪੇਮੈਂਟ ਦੇ ਕੇ ਦੇ ਦਾਂਗੇ ਬਈ ਹਨਾ। ਮਾਡਲ ਦੋ ਹਜ਼ਾਰ ਸਤਾਰਾਂ, ਰੇਟ ਚਾਰ ਪਚਾਨਵੇਂ।
ਸਤਾਰਾਂ। ਹਾਂਜੀ।
ਲਓ ਜੀ ਬਾਈ, ਆਹ ਜੀ ਮਾਡਲ।
ਅੱਗੇ ਆ ਗਈ ਪੰਦਰਾਂ ਮਾਡਲ, ਡੀਜ਼ਲ ਦੇ ਵਿੱਚ ਹੈ ਭਾਜੀ, ਇਹ ਵੀ ਸਪੋਰਟਸ ਵੇਰੀਐਂਟ ਹੈ ਜੀ।
ਹਾਂਜੀ ਓਕੇ ਜੀ।
ਕਾਰ ਦੇ ਦਾਂਗੇ ਮਾਤਰ ਸਵਾ ਚਾਰ ਲੱਖ ਰੁਪਏ ਦੀ, ਪੌਣੇ ਚਾਰ ਚਾਰ ਦੇ ਆਸ-ਪਾਸ ਕਾਰ ਦੇ ਉੱਪਰ ਕਰਾ ਦਾਂਗੇ ਲੋਨ, ਪੰਦਰਾਂ ਮਾਡਲ।
ਹਾਂਜੀ ਲੋਨ ਜੀ ਬਾਈ, ਪੰਦਰਾਂ ਮਾਡਲ।
ਹਾਂਜੀ ਹਾਂ, ਤਿੰਨ ਤਿੰਨ ਖੜੀਆਂ ਭਾਜੀ, ਦੋ ਡੀਜ਼ਲ ਦੇ ਵਿੱਚ, ਸਾਰੀਆਂ ਹੀ ਫਸਟ ਓਨਰ ਹੈ ਜੀ।
ਲਓ ਜੀ, ਓਨਰ ਫਸਟ ਨੇ, ਠੀਕ ਹੈ ਜੀ, ਓਨਰ ਫਸਟ ਬਾਈ।
ਹਾਂਜੀ ਹਾਂਜੀ
ਆ ਲਓ, ਤੁਹਾਨੂੰ ਮਰੂਤੀ ਦਾ ਸੈਗਮੈਂਟ ਦਵਾਂ ਬਾਈ ਹਨਾ।
ਹਾਂਜੀ ਹਾਂ ਭਾਜੀ, ਦੋ ਹਜ਼ਾਰ ਅਠਾਰਾਂ ਮਾਡਲ ਬਲੀਨੋ, ਐਸੇ ਪ੍ਰਾਈਸ ਤੇ ਕਰ ਦਾਂਗੇ ਮਾਰਕੀਟ 'ਚ ਕਿਤੇ ਵੀ ਨਹੀਂ ਮਿਲਣੀ ਵੀਰ।
ਇਹ ਜੀ ਮਾਡਲ। ਹਾਂਜੀ ਹਾਂਜੀ
ਸਵਾ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ ਕਰਾ ਦਾਂਗੇ ਸਾਢੇ ਤਿੰਨ ਪੌਣੇ ਚਾਰ ਚਾਰ ਦਾ ਲੋਨ ਵੀ ਕਰਾ ਦਾਂਗੇ।
ਲੋਨ ਬਈ। ਲਓ ਜੀ ਬਾਈ, ਚੈੱਕ ਕਰ ਲਓ ਬਈ ਹਨਾ ਕੰਡੀਸ਼ਨ ਬਾਈ।
ਹਾਂਜੀ ਹਾਂ, ਡੈਲਟਾ ਵੇਰੀਐਂਟ ਹੈ। ਹਾਂਜੀ ਹਾਂ,
ਲਓ ਜੀ, ਆ ਲਓ ਰੰਗ ਬਈ, ਆ ਲਓ ਟਮਾਟਰੀ ਰੰਗ ਬਈ ਹਨਾ।
ਰੰਗ ਆ ਗਿਆ।
ਇਹ ਕਿਹੜਾ ਮਾਡਲ ਆ ਗਿਆ ਜੀ?
ਅੱਗੇ ਆ ਗਿਆ ਭਾਜੀ ਦੋ ਹਜ਼ਾਰ ਅਠਾਰਾਂ ਮਾਡਲ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਡੀਜ਼ਲ ਦੇ ਵਿੱਚ ਹੈ ਵੀਰ, ਵਧੀਆ ਟਾਇਰ ਲਾਏ ਲੱਗੇ ਹੋਏ, ਟੱਚ ਵਾਲਾ ਸਿਸਟਮ ਲੱਗਿਆ ਹੋਇਆ ਕਾਰ ਨੂੰ, ਡੀਜ਼ਲ ਦੇ ਵਿੱਚ।
ਹਾਂਜੀ ਹਾਂਜੀ ਠੀਕ ਹੈ ਜੀ ਬਾਈ, ਓਕੇ।
ਕਾਰ ਦੇ ਦਾਂਗੇ ਮਾਤਰ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ।
ਹੂੰ ਹੂੰ ਹੂੰ
ਕਾਰ ਦੇ ਉੱਪਰ ਚਾਰ ਸਾਢੇ ਚਾਰ ਦਾ ਲੋਨ ਵੀ ਕਰ ਦਾਂਗੇ। ਡੀਜ਼ਲ ਹੈ ਭਾਜੀ ਇਹ, ਪੈਟਰੋਲ ਡੀਜ਼ਲ।
ਡੀਜ਼ਲ ਦੀ ਲਾਈਕ ਕੰਡੀਸ਼ਨ ਵਧੀਆ, ਕਲਰ ਬੜਾ ਪਿਆਰਾ ਕਾਰ ਦਾ ਬਈ ਹਨਾ।
ਹਾਂਜੀ ਹਾਂ, ਪਿਆਰਾ। ਹਾਂਜੀ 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 ਹਾਂ।
ਤੇ ਅਗਲੀ ਆ ਗਈ ਆਪਣੇ ਲਵੇ ਆਹ ਜੀ।
ਅੱਗੇ ਆ ਗਈ ਭਾਜੀ ਚੌਦਾਂ ਮਾਡਲ ਡਿਜ਼ਾਇਰ, ਇੱਕੋ ਰੇਟ ਕਰ ਦਾਂਗੇ ਭਾਜੀ ਸਾਢੇ ਤਿੰਨ ਲੱਖ ਰੁਪਏ ਦੀ।
ਹਾਂਜੀ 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 ਚੌਦਾਂ ਮਾਡਲ,
ਕਾਰ ਦੇ ਉੱਪਰ ਤਿੰਨ ਲੱਖ ਦਾ ਕਰਾ ਦਾਂਗੇ ਲੋਨ। ਚੌਦਾਂ model, first owner, engine gear major accident ਦੀ ਫੁੱਲ ਗਾਰੰਟੀ ਹੈ ਜੀ ਕਾਰ ਦੀ।
ਬਾਰਾਂ ਮਾਡਲ ਦੇ ਰੇਟ ਦੇ ਵਿੱਚ ਚੌਦਾਂ ਮਾਡਲ ਗੱਡੀ, ਠੀਕ ਹੈ ਜੀ ਬਾਈ।
ਚੌਦਾਂ ਮਾਡਲ। ਹਾਂਜੀ ਹਾਂਜੀ।
ਲੈ ਅਗਲੀ ਆ ਗਈ ਆਪਣੇ ਲਵੇ ਡਿਜ਼ਾਇਰ ਅਗੇਨ ਇਹ।
ਅੱਗੇ ਆ ਗਈ ਭਾਜੀ ਡਿਜ਼ਾਇਰ, ਦੋ ਹਜ਼ਾਰ ਅਠਾਰਾਂ ਮਾਡਲ ਹੈ, V X I variant ਹੈ।
ਹਾਂਜੀ ਹਾਂਜੀ
ਕਾਰ ਦੇ ਉੱਪਰ ਚਾਲੀ ਪੰਜਾਹ ਦੀ ਹਜ਼ਾਰ ਦੀ ਐਕਸਟਰਾ ਅਸੈਸਰੀ ਲੱਗੀ ਹੋਈ ਹੈ, ਟਾਇਰ ਲਾਏ ਹੋ ਗਏ, ਬਲੂਟੁੱਥ ਕਨੈਕਟੀਵਿਟੀ ਸਿਸਟਮ ਕੰਪਨੀ ਵਿੱਚ ਸਾਰਾ ਕੁਝ ਆਉਂਦਾ ਹੈ ਵੀਰ।
ਹਾਂਜੀ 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 ਹਾਂਜੀ
ਕਾਰ ਦੇ ਦਾਂਗੇ, ਆ ਡਿਮਾਂਡ ਕਰਦੇ ਹਾਂ ਚਾਰ ਲੱਖ ਪਚਾਨਵੇਂ ਹਜ਼ਾਰ ਦੀ, ਮਾੜਾ ਮੋਟਾ ਮੌਕੇ ਤੇ ਬਹਿ ਕੇ ਮਾਣ ਤਾਨ ਕਾਰ ਦੇ ਉੱਪਰ ਕਰ ਦਾਂਗੇ।
ਕਰ ਦਾਂਗੇ ਬਾਈ। ਲਓ ਜੀ ਬਾਈ, ਲਓ ਜੀ, ਆਹ ਤੋਹਫਾ ਜਿਹੜਾ ਸਾਰੀ ਮਾਰਕੀਟ 'ਚ ਨਹੀਂ ਹੈਗਾ ਬਾਈ, ਆਹ ਖੜਾ ਆਪਣਾ।
ਸਾਢੇ ਕੁ ਚਾਰ ਦੇ ਆਸ-ਪਾਸ ਕਾਰ ਦੇ ਉੱਪਰ ਲੋਨ ਵੀ ਕਰਾ। ਹਾਂਜੀ ਹਾਂ,
ਇਹ ਟੇਪਿੰਗ ਕਿਹੜੀ ਹੋਈ ਹੈ ਵੀਰੇ?
ਇਹ ਰੰਗ ਬਲੈਕ ਹੈ ਜੀ, ਤਾਂ ਕਰਕੇ ਟੇਪਿੰਗ ਹੋ ਰੱਖੀ ਹੈ ਵੀਰ ਬਲੈਕ।
ਅੱਛਾ, ਬਲੈਕ ਦੇ ਉੱਤੇ ਬਲੈਕ ਹੀ ਕਰੀ ਹੋਈ ਆ।
ਹਾਂਜੀ ਹਾਂ, ਦੋ ਹਜ਼ਾਰ ਉੱਨੀ ਮਾਡਲ ਹੈ, ਸਨਰੂਫ ਵਾਲੀ, automatic, Diesel diesel ਵੀਰ, ਡੀਜ਼ਲ, ਸੱਤ ਲੋਕਲ ਨੰਬਰ ਕਾਰ ਹੈ, ਪੰਚਕੂਲਾ ਨੰਬਰ।
ਹਾਂਜੀ ਹਾਂਜੀ petrol diesel? ਡੀਜ਼ਲ ਦੀ। ਹਾਂਜੀ,
ਕਾਰ ਦੇ ਦਾਂਗੇ ਮਾਤਰ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਆਸਕਿੰਗ ਹੈ, ਮਾੜਾ ਮੋਟਾ ਮੌਕੇ ਤੇ ਬਹਿ ਕੇ ਮਾਨਤਾਨ ਕਰ ਦਾਂਗੇ।
ਸੱਤ ਪਚਾਨਵੇਂ ਦਾ। ਲਓ ਜੀ, ਉੱਨੀ ਮਾਡਲ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਸਨਰੂਫ ਵਾਲੀ ਆਟੋਮੈਟਿਕ ਗੱਡੀ ਬਈ, ਹਨਾ।
ਹਾਂਜੀ, ਪਚਾਨਵੇਂ ਔਰ ਸਰ। ਹਾਂਜੀ ਹਾਂਜੀ
ਤੇ ਆ ਗਈ ਅਪਟਰਾ ਮੈਗਨਮ ਡੀਜ਼ਲ ਦੀ।
ਹਾਂ, ਨਹੀਂ, ਸ਼ੈਵਰਲੇਟ ਦੀ ਐਵੀਓ ਕਾਰ ਹੈ ਭਾਜੀ ਇਹ।
ਅੱਛਾ,
ਹਾਂ, ਐਵੀਓ ਹੈ ਜੀ, ਪੈਟਰੋਲ ਦੇ ਵਿੱਚ ਹੈ, ਬਹੁਤ ਸੋਹਣੀ ਕਾਰ ਹੈ, ਟੌਪ ਐਂਡ ਮਾਡਲ ਹੈ।
ਠੀਕ ਹੈ।
ਐਸੇ ਪ੍ਰਾਈਸ ਤੇ ਕਰ ਦਾਂਗੇ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲਣੀ।
ਹਾਂਜੀ ਹਾਂਜੀ ਹਾਂਜੀ
ਡੇਢ ਲੱਖ ਰੁਪਏ ਦੀ ਕਾਰ ਦੇ ਦਾਂਗੇ ਡਿੱਗੀ ਵਾਲੀ, ਡੇਢ ਲੱਖ ਦੇ ਵਿੱਚ।
ਠੀਕ ਹੈ ਜੀ, ਸਿਰਫ ਡੇਢ ਲੱਖ ਰੁਪਈਆਂ ਦੀ ਬਈ।
ਹਾਂਜੀ ਹਾਂ
ਚੱਕੋ ਬਈ, ਡੇਢ ਲੱਖ ਰੁਪਈਆਂ ਦੇ ਵਿੱਚ ਬਈ। ਆ ਆ ਗਈ ਡਸਟਰ ਗੱਡੀ ਆਪਣੇ ਲਵੇ। ਇਹ ਕਿਹੜਾ ਮਾਡਲ ਆ ਗਈ ਬਈ ਆਪਣੀ?
ਹਾਂਜੀ ਹਾਂ, ਇਹ ਆ ਗਈ ਫਿਰ ਦੋ ਹਜ਼ਾਰ ਤੇਰਾਂ ਮਾਡਲ।
ਤੇਰਾਂ, ਠੀਕ ਹੈ ਜੀ।
ਹਾਂਜੀ ਹਾਂ, ਇੰਜਨ ਗੇਅਰ ਦੀ ਕਾਰ ਬਹੁਤ ਸੋਹਣੀ ਹੈ ਵੀਰ, ਤੇਰਾਂ ਮਾਡਲ ਹੈ।
ਹਾਂਜੀ,
ਕਾਰ ਦੇ ਦਾਂਗੇ ਮਾਤਰ ਦੋ ਲੱਖ ਪਚਾਨਵੇਂ ਹਜ਼ਾਰ ਤੇ ਦੋ ਲੱਖ ਦਾ ਟਰਾਈ ਕਰ ਲਾਂਗੇ, ਵਧੀਆ ਪ੍ਰੋਫਾਈਲ, ਲੋਨ ਵੀ ਕਰਾ ਦਾਂਗੇ।
ਠੀਕ ਹੈ ਜੀ। ਲਓ ਜੀ ਬਈ, ਪਚਾਨਵੇਂ ਹਜ਼ਾਰ, ਲੱਖ ਰੁਪਏ ਦੇ ਕੇ ਕਾਰ ਦਿੱਤੀ ਤੁਸੀਂ ਬਈ, ਹਨਾ।
ਹਾਂ,
ਬਾਕੀ ਲੋਨ ਕਰਵਾ ਸਕਦੇ ਆ। ਕੰਡੀਸ਼ਨ ਚੈੱਕ ਕਰ ਲਓ, ਕੰਡੀਸ਼ਨ ਵਾਈਜ਼ ਬਹੁਤ ਸੋਹਣੀ ਪਈ ਹੈ। ਇਹ ਪਚਾਸੀ B H P ਹੈ ਨਾ?
ਪਚਾਸੀ B H P
ਲਓ, ਐਵਰੇਜ ਬਹੁਤ ਸੋਹਣੀ ਦਊਗੀ ਤੁਹਾਨੂੰ। ਪਚਾਸੀ B H P ਦੀ ਕਾਰ ਹੈ, ਚੰਗੀ ਕਾਰ ਹੈ ਬਈ, ਹਨਾ। ਇਹ ਤੁਸੀਂ ਕਾਰ ਲੈ ਆ ਸਕਦੇ ਆ ਬਈ। ਤੇ ਅਗਲੀ ਆ ਗਈ X U V ਪੰਜ ਸੌ ਆਪਣੇ ਲਵੇ ਨਿਊ ਸ਼ੇਪ ਵਾਲੀ।
ਨਿਊ ਸ਼ੇਪ ਵਾਲੀ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਦੀ ਕਾਰ ਹੈ।
ਹਾਂਜੀ ਹਾਂਜੀ
ਐਨਓਸੀ ਕਹੋਗੇ ਐਨਓਸੀ ਕਟਵਾ ਦਾਂਗੇ, ਸੇਮ ਨੰਬਰ ਨਾਮ ਵੀ ਕਰਵਾ ਦਾਂਗੇ ਵੀਰੇ।
ਹਾਂਜੀ
ਡਬਲਯੂ ਦਸ ਸਨਰੂਫ ਵਾਲੀ, ਪੰਜ ਪਚਾਨਵੇਂ ਦੀ ਕਾਰ ਦੇ ਦਾਂਗੇ, ਸਾਢੇ ਪੰਜ ਦੇ ਆਸ-ਪਾਸ ਕਾਰ ਦੇ ਉੱਪਰ ਲੋਨ ਕਰ।
ਲੋਨ ਕਰਾ ਦਾਂਗੇ ਬਾਈ। ਠੀਕ ਹੈ ਜੀ ਬਾਈ, ਹੈ ਨਾ ਬਈ, ਚੰਗੀ ਕਾਰ ਆ ਬਾਈ, ਹਨਾ।
ਹਾਂਜੀ, ਬਹੁਤ ਸੋਹਣਾ ਡਿਊਲ ਟੋਨ ਸਿਸਟਮ ਲੱਗਿਆ ਹੋਇਆ ਪਰ ਬਹੁਤ ਸੋਹਣਾ ਜੀ।
ਇੱਕ ਵਾਰ ਅੰਦਰੋਂ ਚੈੱਕ ਕਰ ਲਓ ਤੁਸੀਂ ਬਾਈ, ਹਨਾ। ਹਾਂਜੀ ਹਾਂ, ਸਾਰੀ ਕਾਰ ਵਧੀਆ ਪਈ ਆ, ਮੈਨੂਅਲ ਦੇ ਵਿੱਚ ਬਹੁਤ ਸੋਹਣੀ ਕਾਰ ਹੈ ਔਰ ਪੁਸ਼ ਟੂ ਸਟਾਰਟ ਆ ਕਾਰ ਬਾਈ, ਸਨਰੂਫ ਵਾਲੀ।
ਹਾਂ
ਤੇ ਇਹ ਕਾਰ ਤੁਸੀਂ ਲੈ ਜਾ ਸਕਦੇ ਹੋ। ਅਗਲੀ ਕਾਰ ਤੁਹਾਨੂੰ ਮੈਂ ਆਈ ਟਵੰਟੀ, ਲਾਸਟ ਗੱਡੀ ਹੈ ਵੀਰੇ ਆਪਣੀ, ਲਾਸਟ ਗੱਡੀ ਆਈ ਟਵੰਟੀ।
ਹਾਂਜੀ ਵੀਰ, ਹਾਂਜੀ ਹਾਂਜੀ ਹਾਂਜੀ,
ਇਹ ਕਾਰ ਤੁਸੀਂ ਬਾਈ ਕਰ ਸਕਦੇ ਹੋਗੇ ਬਾਈ ਹੋਰਾਂ ਤੋਂ। ਐਚ ਆਰ ਜ਼ੀਰੋ ਤਿੰਨ ਪੰਚਕੂਲੇ ਦਾ ਲੋਕਲ ਨੰਬਰ ਦੀ ਕਾਰ ਹੈ।
ਲੋਕਲ ਨੰਬਰ ਹੈ ਜੀ। ਹਾਂ, ਚਾਰ ਲੱਖ ਪੰਦਰਾਂ ਹਜ਼ਾਰ ਦੀ ਕਾਰ ਦੇ ਦਾਂਗੇ, ਪੌਣੇ ਚਾਰ ਦੇ ਆਸ-ਪਾਸ ਕਾਰ ਦੇ ਉੱਪਰ ਲੋਨ ਵੀ ਕਰ ਦਾਂਗੇ।
ਹੂੰ ਹੂੰ
ਪੈਟਰੋਲ ਸੈਗਮੈਂਟ ਦੇ ਵਿੱਚ ਹੈ, ਸਪੋਰਟਸ ਵੇਰੀਐਂਟ ਹੈ, ਸੱਠ ਬਾਹਠ ਸੱਤਰ ਹਜ਼ਾਰ ਦੇ ਆਸ-ਪਾਸ ਕਾਰ ਇਹ ਚੱਲੀ ਹੋਈ ਹੈ।
ਆਈ ਟਵੰਟੀ ਚੱਲੀ ਹੋਈ ਹੈ।
ਹਾਂਜੀ,
ਲਓ ਜੀ, ਨੰਬਰ ਸਕਰੀਨ ਤੇ ਪਾਤਾ, ਕਾਲ ਕਰ ਲਿਓ। ਡਾਊਨ ਪੇਮੈਂਟ ਦੇ ਦਾਂਗੇ ਇਹਦੀ ਕਾਰ ਦੀ
ਪੰਜਾਹ ਹਜ਼ਾਰ, ਚਾਲੀ ਪੰਤਾਲੀ ਪੰਤਾਲੀ।
ਪੰਜਾਹ ਹਜ਼ਾਰ ਰੁਪਇਆ।
ਹਾਂਜੀ,
ਠੀਕ ਹੈ ਬਾਈ, ਇਹ ਸੀਗਾ ਅੱਜ ਦੀਆਂ ਕਾਰਾਂ। ਕਿਸੇ ਨੇ ਵੀ ਕੋਈ ਕਾਰ ਲੈਣੀ ਆ, ਹੁਣ ਜਲਦੀ ਵਿਜ਼ਿਟ ਕਰ ਲਿਓ ਬਾਈ। ਇਹ ਕਾਰਾਂ ਦਾ ਸਟਾਕ ਬਹੁਤ ਛੇਤੀ ਨਿਬੜ ਲੈਂਦਾ ਹੁੰਦਾ। ਆਈ ਟਵੰਟੀ ਦੀ ਗੱਲ ਕਰਾਂ, ਆਪਣੇ ਲਈ ਪੰਜ ਛੇ ਆਈ ਟਵੰਟੀ ਖੜੀਆਂ ਨੇ, ਅਲਟੋਆਂ ਖੜੀਆਂ ਨੇ ਆਪਣੇ ਲਈ ਵਧੀਆ। ਆਈ ਟੈਨ ਦੀ ਗੱਲ ਕਰਾਂ, ਸੱਤ ਅੱਠ ਆਈ ਟੈਨਾਂ ਖੜੀਆਂ ਨੇ, ਆ ਬਰੇਜ਼ਾ ਖੜੀਆਂ ਤਿੰਨ ਚਾਰ ਬਈ, ਹਨਾ। ਹੋਰ ਬਹੁਤ ਕਾਰਾਂ ਨੇ। ਕੋਈ ਤੁਹਾਡੇ ਮਾਈਂਡ 'ਚ ਕਾਰ ਚੱਲ ਰਹੀ ਹੈ, ਤੁਹਾਨੂੰ ਉਹ ਵੀ ਕਾਰ ਦੇ ਦਾਂਗੇ ਬਈ, ਹਨਾ। ਇੱਕ ਵਾਰ ਕਾਲ ਕਰਕੇ ਵਿਜ਼ਿਟ ਕਰ ਲਿਓ, ਸੈਕਟਰ ਅਠੱਤਰ ਮੋਹਾਲੀ ਸਟੀਲ ਦੇ ਉੱਤੇ ਬਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।